ਸੋ ਇੰਟਰਲੋਕ ਗਲੀਆਂ ਦਾ ਕੰਮ ਲਗਾਤਾਰ ਚੱਲ ਰਿਹਾ ਵਾ। ਪੰਚਾਇਤ ਆਸਲ ਜੀਵਨ ਸਿੰਘ, ਹਲਕਾ ਖੇਮਕਰਨ ਵਿੱਚ ਵੇਖ ਸਕਦੇ ਤੁਸੀਂ, ਇਹ ਸੀਵਰੇਜ ਦਾ ਕੰਮ ਜਿਹੜਾ ਵਾ ਚੱਲ ਰਿਹਾ ਵਾ। ਇੰਟਰਲੋਕ ਗਲੀਆਂ, ਸੀਵਰੇਜ, ਗਲੀਆਂ ਨਾਲੀਆਂ ਦਾ ਕੰਮ ਬਹੁਤ ਵੱਡੇ ਪੱਧਰ 'ਤੇ ਚੱਲ ਰਿਹਾ। ਬਹੁਤ ਬਹੁਤ ਧੰਨਵਾਦ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਧੁੰਨ ਸਾਹਿਬ ਦਾ ਔਰ ਸਾਡੇ ਵੀਰ ਜੀ ਹੀਰਾ ਸਿੰਘ ਭੁੱਲਰ ਪੀਏ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰਾ ਵਿਕਾਸ ਦਾ ਕੰਮ ਚੱਲ ਰਹੇ ਨੇ। ਸੋ ਤੁਸੀਂ ਦੇਖ ਸਕਦੇ ਜੇ ਕਿਵੇਂ ਵਿਕਾਸ ਦੇ ਜਿਹੜੇ ਕੰਮ ਵੱਡੇ ਪੱਧਰ ਤੇ ਚੱਲ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਹਲਕਾ ਵਿਧਾਇਕ ਸਰਦਾਰ ਸਰਵਣ ਸਿੰਘ ਦਾ ਪੂਰੀ ਪੰਚਾਇਤ ਵੱਲੋਂ ਔਰ ਪੂਰੇ ਨਗਰ ਵੱਲੋਂ ਕਿ ਵਿਕਾਸ ਦੇ ਕੰਮ ਜਿਹੜੇ ਆ ਬਹੁਤ ਵੱਡੇ ਪੱਧਰ ਤੇ ਚੱਲ ਰਹੇ ਨੇ। ਸੋ ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਪੰਚਾਇਤ ਆਸਲ ਜੀਵਨ ਸਿੰਘ ਵਿਕਾਸ ਦੀ ਹਨੇਰੀ ਚੱਲ ਰਹੀ ਹੈ ਪੂਰੇ ਹਲਕੇ ਖੇਮਕਰਨ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ।